ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਕਿਸਾਨੀ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਡਟੇ ਹੋਏ ਹਨ ਅਤੇ ਕਿਸਾਨੀ ਮੰਗਾਂ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਕੌਮੀ ਪ੍ਰਧਾਨ Jagjit Dallewal Khanauri ਬਾਰਡਰ ਦੇ ਉੱਪਰ ਮਰਨ ਵਰਤ ਤੇ ਬੈਠੇ ਹਨ, ਜਿਨ੍ਹਾਂ ਦਾ ਮਰਨ ਵਰਤ 100ਵੇਂ ਦਿਨ ਵਿੱਚ ਪ੍ਰਵੇਸ਼ ਕਰ ਚੁੱਕਿਆ ਹੈ, ਜਿਸ ਦੇ ਚੱਲਦਿਆਂ ਅੱਜ ਪੂਰੇ ਦੇਸ਼ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਵੱਲੋਂ 100 ਦਿਨ ਪੂਰੇ ਹੋਣ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਤੇ ਹੈੱਡਕੁਆਟਰਾਂ ਦੇ ਉੱਪਰ ਇੱਕ ਦਿਨ ਭੁੱਖ ਹੜਤਾਲ ਰੱਖੀ ਗਈ, ਜਿਸ ਦੇ ਚੱਲਦਿਆਂ ਫਰੀਦਕੋਟ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਦੇ ਕਿਸਾਨ ਪਹੁੰਚੇ ਅਤੇ ਉਹਨਾਂ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਕੇਂਦਰ ਸਰਕਾਰ ਦੇ ਖਿਲਾਫ ਜਿੱਥੇ ਨਾਅਰੇਬਾਜ਼ੀ ਕੀਤੀ ਅਤੇ ਇੱਕ ਦਿਨਾਂ ਦੀ ਭੁੱਖ ਹੜਤਾਲ ਰੱਖੀ ਗਈ। ਤੁਸੀਂ ਵੀ ਸੁਣੋ ਇਸ ਮੌਕੇ ਪਹੁੰਚੇ ਹੋਏ ਕਿਸਾਨ ਆਗੂਆਂ ਨੇ ਕੀ ਕਿਹਾ ਕੇਂਦਰ ਸਰਕਾਰ ਨੂੰ ਲੈ ਕੇ।
ਦੇਖੋ, ਚਿੰਤਾ ਸਰਕਾਰਾਂ ਤਕਰੀਬਨ ਕੋਆਪਰੇਟ ਘਰਾਣਿਆਂ ਕਰਦੀਆਂ ਹੁੰਦੀਆਂ, ਨਾ ਕਿ ਉਹਨਾਂ ਨੂੰ ਆਮ ਲੋਕ, ਆਮ ਕਿਸਾਨ ਆਗੂਆਂ ਦੀ ਚਿੰਤਾ। ਚਿੰਤਾ ਹੈਗੀ ਵੀ ਆ ਪਰ ਨਹੀਂ ਵੀ, ਕਿਉਂਕਿ ਜੇ ਉਹਨਾਂ ਨੂੰ ਚਿੰਤਾ ਸੀ ਤਾਂ ਮੀਟਿੰਗ ਜਿਹੜੀ ਆ ਦਿੱਤੀ ਗਈ ਆ। ਮੀਟਿੰਗ ਦੋ ਦੌਰ ਦੀ ਮੀਟਿੰਗ ਜਿਹੜੀ ਹੋ ਚੁੱਕੀ ਆ, ਜਿਹਦੇ ਵਿੱਚ ਦੋਨੇ ਮੀਟਿੰਗਾਂ ਦੇ ਵਿੱਚ ਬੇਸਿੱਟਾ ਰਹੀਆਂ। ਹੁਣ ਜਿਹੜੀ ਸਰਕਾਰ ਨੇ ਅੰਕੜੇ ਮੰਗੇ ਆ, ਸਾਡੇ ਅੰਕੜੇ ਜਿਹੜੇ ਕਿਸਾਨ ਆਗੂਆਂ ਨੇ ਸਰਕਾਰ ਨੂੰ ਦਿੱਤੇ ਆ, ਉਹ ਅੰਕੜਿਆਂ ਦੇ ਤਹਿਤ ਜੇ ਫਿਰ ਵੀ ਸਰਕਾਰ ਟੱਸ ਤੋਂ ਮੱਸ ਨਹੀਂ ਹੁੰਦੀ ਗੀ, ਕਿਸੇ ਸਿੱਟੇ ਤੇ ਨਹੀਂ ਪਹੁੰਚਦੀ, ਤਾਂ ਸਰਦਾਰ Jagjit Dallewal ਵੱਲੋਂ ਇਹ ਗੱਲ ਕਹਿ ਦਿੱਤੀ ਆ ਕਿ ਜਿਹੜੀ ਮੈਂ ਮੈਡੀਕਲ ਏਡ ਲੈ ਰਿਹਾ, ਇਹ ਵੀ ਬੰਦ ਕੀਤੀ ਜਾਊਗੀ। ਤਾਂ ਕ੍ਰਿਟੀਕਲ ਜਿਹੜੀ ਹੈਗੀ ਆ ਹਾਲਾਤ ਆ ਡੱਲੇਵਾਲ ਸਾਹਿਬ ਦੇ ਬਣੇ ਹੋਏ ਆ, ਸਿਹਤ ਕੋਈ ਸੁਧਾਰ ਨਹੀਂ ਗਾ ਐਡਾ, ਕਿਉਂਕਿ ਜਿਹੜਾ ਪਿਛਲੇ 100 ਦਿਨ ਤੋਂ ਇੱਕ ਵੀ ਅੰਨ ਦਾ ਦਾਣਾ ਜਿਹੜਾ ਸਰਦਾਰ Jagjit Dallewal ਦੇ ਪੇਟ ਦੇ ਵਿੱਚ ਨਹੀਂ ਗਿਆ। ਦੇਖੋ, ਸਾਡਾ ਆਗੂ ਆ ਸਰਦਾਰ Jagjit Dallewal, ਫਰੀਦਕੋਟ ਜ਼ਿਲ੍ਹੇ ਦੇ ਨਾਲ ਸੰਬੰਧਿਤ ਆ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਦਾ ਮੁੱਖ ਲੀਡਰ, ਉਹਦਾ ਜ਼ਿਲ੍ਹਾ ਹੋਵੇ, ਉਹਦਾ ਬਲਾਕ ਹੋਵੇ, ਇਹ ਨਹੀਂ ਹੋ ਸਕਦਾ ਗਾ ਕਿ 100 ਬੰਦਾ ਹੀ ਬੈਠੇ। ਉਤਸ਼ਾਹਤ ਆ ਲੋਕ, ਲੋਕ ਉਹਦੀ ਖਾਤਰ ਜਾਨ ਦੇਣ ਨੂੰ ਵੀ ਤਿਆਰ ਆ। ਸਾਡਾ ਫਰੀਦਕੋਟ ਜ਼ਿਲ੍ਹੇ ਦਾ ਹੱਕ ਸੀਗਾ, ਫਰਜ਼ ਸੀ ਪੂਰਾ ਕਿ ਅਸੀਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਜਿਹੜੇ ਡੱਲੇਵਾਲ ਦੇ ਸਮਰਥਨ ਦੇ ਵਿੱਚ ਭੁੱਖ ਹੜਤਾਲ ਤੇ ਜਿਹੜੇ ਕਿਸਾਨ ਵੀਰ ਬੈਠੇ।
ਦੇਖੋ, ਪ੍ਰੋਗਰਾਮ ਪਤਾ ਹੀ ਹੈ ਕਿ ਸਰਕਾਰ ਸਾਡੀਆਂ ਐਮਐਸਪੀ ਗਰੰਟੀ ਕਾਨੂੰਨ ਔਰ ਸਾਡੀਆਂ ਜਿਹੜੀਆਂ ਪਿਛਲੇ ਮੋਰਚੇ ਨਾਲ ਰਹਿੰਦੀਆਂ ਮੰਗਾਂ, ਉਹਨਾਂ ਤੋਂ ਲਗਾਤਾਰ ਉਹਨਾਂ ਨੂੰ ਲਾਗੂ ਕਰਨ ਤੋਂ ਪਿੱਛੇ ਹਟਦੀ ਆ ਰਹੀ ਆ, ਜਿਸ ਨੂੰ ਲੈ ਕੇ ਤਕਰੀਬਨ ਸ਼ੰਭੂ, ਰਤਨਪੁਰਾ ਔਰ ਖਨੌਰੀ ਬਾਰਡਰ ਤੇ ਲਗਾਤਾਰ ਆਪਣੇ ਮੋਰਚੇ ਚੱਲ ਰਹੇ ਆ। ਔਰ ਆਪਾਂ ਨੂੰ ਸਾਰਿਆਂ ਨੂੰ ਪਤਾ ਪਿਛਲੇ 26 ਨਵੰਬਰ ਤੋਂ ਸਰਦਾਰ Jagjit Dallewal, ਜਿਨ੍ਹਾਂ ਦਾ ਮਰਨ ਵਰਤ ਅੱਜ 100ਵੇਂ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ। ਭਾਵੇਂ ਕਿ ਪਿਛਲੇ ਸਮੇਂ ਦੇ ਵਿੱਚ ਭਾਰਤ ਸਰਕਾਰ ਦੇ ਜੁਆਇੰਟ ਸੈਕਟਰੀ ਵੱਲੋਂ ਇੱਕ ਮੀਟਿੰਗ ਦਾ ਸੱਦਾ ਦਿੱਤਾ ਗਿਆ। ਉਸ ਮੀਟਿੰਗ ਦਾ ਸੱਦਾ ਦੇਣ ਤੋਂ ਬਾਅਦ ਸਾਡੀ ਸਮੁੱਚੀ ਲੀਡਰਸ਼ਿਪ ਨੇ ਫੈਸਲਾ ਲਿਆ ਕਿ ਅਗਰ ਸਰਕਾਰ ਨੇ ਮੀਟਿੰਗ ਦਾ ਸੱਦਾ ਦਿੱਤਾ, ਸਰਦਾਰ Jagjit Dallewal ਨੂੰ ਹਲਕੀ ਜਿਹੀ ਏਡ ਲੈ ਲੈਣੀ ਚਾਹੀਦੀ ਆ। ਉਹ ਹਲਕੀ ਜਿਹੀ ਏਡ ਲੈ ਰਹੇ ਆ, ਪਰ ਲਗਾਤਾਰ ਉਹਨਾਂ ਦੇ ਬਾਰ-ਬਾਰ ਬੋਤਲ ਦੀ ਸੂਈ ਲਾਉਣ ਕਾਰਨ ਉਹਨਾਂ ਦੀਆਂ ਨਸਾਂ ਜਿਹੜੀਆਂ ਉਹ ਬਲੌਕ ਹੋ ਰਹੀਆਂ ਔਰ ਜਿਸ ਨੂੰ ਲੈ ਕੇ ਅੱਜ ਹਾਲਾਤ ਬਹੁਤ ਗੰਭੀਰ ਹੋ ਚੁੱਕੇ ਆ। ਭਾਵੇਂ ਕਿ ਸਰਕਾਰ ਨਾਲ ਸਾਡੀਆਂ ਮੀਟਿੰਗਾਂ ਚੱਲ ਰਹੀਆਂ, ਮੀਟਿੰਗਾਂ ਦੇ ਵਿੱਚੋਂ ਹਜੇ ਤੱਕ ਜਿਹੜਾ ਐਮਐਸਪੀ ਗਰੰਟੀ ਕਾਨੂੰਨ ਵਰਗੀਆਂ ਮੰਗਾਂ ਤੇ ਸਹਿਮਤੀ ਨਹੀਂ ਬਣੀ ਔਰ ਅੱਜ ਉਹਨਾਂ ਦੇ ਮਰਨ ਵਰਤ ਦੇ 100ਵੇਂ ਦਿਨ ਨੂੰ ਸਪੋਰਟ ਕਰਨ ਲਈ ਪੂਰੇ ਭਾਰਤ ਦੇ ਵਿੱਚ ਔਰ ਪੰਜਾਬ ਦੇ ਹਰ ਜ਼ਿਲ੍ਹਾ ਹੈੱਡਕੁਆਟਰਾਂ ਤੇ ਆ ਜਿਹੜਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਆ, ਉਹਨਾਂ ਨੇ ਸਵੇਰ 9 ਵਜੇ ਤੋਂ ਲੈ ਕੇ 6 ਵਜੇ ਤੱਕ ਜਿਹੜਾ ਭੁੱਖ ਹੜਤਾਲ ਦਾ ਦਿੱਤਾ ਹੋਇਆ ਪ੍ਰੋਗਰਾਮ ਆ, ਉਹਨੂੰ ਅੱਜ ਉਸ ਪ੍ਰੋਗਰਾਮ ਨੂੰ ਅੱਜ ਜ਼ਿਲ੍ਹਾ ਫਰੀਦਕੋਟ ਦੇ ਤੁਸੀਂ ਆ ਹੈੱਡਕੁਆਟਰ ਤੇ ਦੇਖ ਸਕਦੇ ਹੋ। ਇਸ ਕਿਸਾਨ ਸਵੇਰ 9 ਤੋਂ ਲੈ ਕੇ 6 ਵਜੇ ਤੱਕ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਤੇ ਲੱਗੇ ਹੋਏ। ਦੇਖੋ, ਐਮਐਸਪੀ ਗਾਰੰਟੀ ਕਾਨੂੰਨ, ਕਿਸਾਨ ਮਜ਼ਦੂਰ ਦਾ ਕਰਜ਼ਾ ਮੁਕਤ ਕਰਾਉਣਾ ਔਰ ਮਨਰੇਗਾ ਜਿਹੜਾ ਭਾਈਚਾਰਾ ਉਹਨਾਂ ਨੂੰ 200 ਤੋਂ ਜ਼ਿਆਦਾ ਦਿਨ ਸਮਾਂ ਰੁਜ਼ਗਾਰ ਦੇਣਾ ਔਰ 700 ਰੁਪਿਆ ਦਿਹਾੜੀ, ਹੋਰ ਬਹੁਤ ਸਾਰੀਆਂ ਮੰਗਾਂ ਜਿਨ੍ਹਾਂ ਤੇ ਸਹਿਮਤੀ ਨਹੀਂ ਬਣੀ। ਔਰ ਸਰਕਾਰ ਨੇ ਕੁਝ ਅੰਕੜਾ ਮੰਗਿਆ ਸਾਡੇ ਆਗੂਆਂ ਤੋਂ ਕਿ ਜਿਹੜੀ ਐਮਐਸਪੀ ਗਾਰੰਟੀ ਕਾਨੂੰਨ ਬਣਨਾ ਜਾਂ ਕੁਝ ਹੋਰ ਮੰਗਾਂ ਜਾਂ ਗਾਰੰਟੀ ਕਾਨੂੰਨ ਬਣਾਉਣ ਦੀ ਖਾਤਰ ਕਿੰਨਾ ਬਜਟ, ਤੁਸੀਂ ਆਪਣੀਆਂ ਰਿਪੋਰਟਾਂ ਪੇਸ਼ ਕਰੋ ਤੇ ਅਸੀਂ ਆਪਣੀਆਂ ਰਿਪੋਰਟਾਂ ਪੇਸ਼ ਕਰਕੇ ਆਉਣ ਵਾਲੀ 19 ਤਰੀਕ ਦੇ ਜਿਹੜੀ ਮੀਟਿੰਗ ਆ, ਉਹਦੇ 'ਚ ਆਪਾਂ ਹੋ ਸਕਦਾ ਵੀ ਕਿ ਦੋਨਾਂ ਰਿਪੋਰਟਾਂ ਦੀ ਸਹਿਮਤੀ ਬਣ ਕੇ ਐਮਐਸਪੀ ਗਾਰੰਟੀ ਕਾਨੂੰਨ ਦਾ ਕੋਈ ਨਾ ਕੋਈ ਹੱਲ ਕੱਢਿਆ ਜਾ ਸਕੇ। ਇਸ ਕਰਕੇ ਦੇਖਦੇ ਆ ਆਉਣ ਵਾਲੀ 19 ਤਰੀਕ ਨੂੰ ਇਸ ਮੀਟਿੰਗ ਦੇ ਵਿੱਚ ਕੀ ਬਣਦਾ।